Remand ਮੁੱਕਣ ਤੋਂ ਬਾਅਦ ਵਿਜੀਲੈਂਸ ਵੱਲੋਂ ਅੱਜ Bikram Singh Majithia ਨੂੰ Mohali ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿਸ ਦੇ ਚੱਲਦੇ ਹੋਏ ਦੁਬਾਰਾ ਤੋਂ 4 ਦਿਨ ਦਾ ਰਿਮਾਂਡ ਲਿੱਤਾ ਗਿਆ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਵਿਜੀਲੈਂਸ ਦੇ ਵਕੀਲ ਤੇ ਦੂਜੇ ਪਾਸੇ ਕੀ ਕਹਿਣਾ Bikram Singh Majithia ਦੇ ਵਕੀਲ ਅਰਸ਼ਦੀਪ ਕਲੇਰ ਦਾ, ਵੇਖੋ ਪੂਰੀ ਰਿਪੋਰਟ।
ਹਾਂਜੀ, ਕਿੰਨੇ ਦਿਨ ਦਾ ਰਿਮਾਂਡ ਹੋਇਆ ਤੁਹਾਡਾ?
ਸਰ, 25 ਜੂਨ 2025 ਨੂੰ ਜਿਹੜੀ FIR ਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅੰਡਰ ਜਿਹੜੀ FIR lodge ਹੋਈ ਸੀ Bikram Singh Majithia ਦੇ ਖਿਲਾਫ, ਉਹਦੇ ਵਿੱਚ 25 ਜੂਨ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਉਸ ਤੋਂ ਬਾਅਦ 26 ਤਰੀਕ ਨੂੰ ਜਦੋਂ ਡਿਊਟੀ ਮੈਜਿਸਟ੍ਰੇਟ ਦੇ ਕੋਲ ਪੇਸ਼ ਕੀਤਾ ਗਿਆ ਸੀ, ਤਾਂ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ, ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ। ਅੱਜ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ, ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ, ਤਾਂ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਹੈ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ। ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ, ਕਾਫੀ ਇਹੋ ਜਿਹੇ ਤੱਥ ਜਿਹੜੇ ਸੀਗੇ ਕਿ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ, ਜਿਹਨੂੰ ਕਿ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ, ਕਿਹੜੇ ਕਿਹੜੇ ਗਰਾਊਂਡਸ ਅਸੀਂ ਕੀਤਾ ਗਿਆ। ਇੱਕ ਬੜਾ ਹੈਰਾਨੀਜਨਕ ਜਿਹੜਾ ਹੈ ਤੱਥ ਜਿਹੜਾ ਹੈ ਨਿਕਲ ਕੇ ਆਇਆ, ਉਹ ਪ੍ਰਾਪਰਟੀ ਬੇਨਾਮੀ ਟ੍ਰਾਂਜੈਕਸ਼ਨ ਦੇ ਰਿਲੇਟਡ ਸੀਗਾ, ਜਿਹੜੀ ਸ਼ਿਮਲਾ ਦੀ ਪ੍ਰਾਪਰਟੀ, ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ। ਤੇ ਉਹ ਜਿਹੜੀ ਪ੍ਰਾਪਰਟੀ ਸੀਗੀ, ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 401 ਰਜਿਸਟਰੀ ਨਿਕਲ ਕੇ ਆਉਂਦੀ ਹੈ। 402 ਹੈਕਟੇਅਰ ਲੈਂਡ ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ, 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਹੈ ਕੋਰਟ ਦੇ ਵਿੱਚ ਲੈ ਕੇ ਆਈ ਗਈ। ਤੇ ਉਹ ਸਾਰਾ ਤੱਥ ਜਿਹੜੇ ਸੀਗੇ ਕੋਰਟ ਦੇ ਵਿੱਚ, ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ। ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ, ਉਹ ਮੇਰੇ ਨਾਲ ਕੁਲੀਗ ਹੈਗੇ ਨੇ, ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਪ੍ਰੀਤਇੰਦਰਪਾਲ ਸਿੰਘ ਜੀ, ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ।
ਥੋੜਾ ਜਿਹਾ ਅੱਗੇ ਨੂੰ ਹੋ ਜਾਓ।
ਹਾਂਜੀ।
ਸਰ, ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ?
ਸੰਡੇ ਨੂੰ ਜੀ, ਸੰਡੇ ਨੂੰ।
ਸੰਡੇ ਨੂੰ ਫਿਰ ਡਿਊਟੀ ਮੈਜਿਸਟ੍ਰੇਟ ਤੇ ਪੇਸ਼ ਕੀਤਾ ਜਾਊ?
ਹਾਂਜੀ।
ਹਾਂਜੀ।
ਹਾਂਜੀ। ਸੋ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਇੰਟਰੋਗੇਟ ਕੀਤਾ ਤੇ Bikram Singh Majithia ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ੋਬਰਾ ਸ਼ਿਮਲਾ ਦੀਆਂ ਜ਼ਮੀਨ ਦੀ। ਉਹ ਜਿਹੜੀ ਜ਼ਮੀਨ ਸੀਗੀ, ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਹੈਕਟੇਅਰਸ ਦਿਖਾਈ ਹੋਈ ਸੀਗੀ 2012 'ਚ, ਜਦ ਕਿ ਜਿਹੜੀਆਂ ਸੇਲ ਡੀਡਸ ਨੇ ਉਹ 2010-11 ਦੀਆਂ ਨੇ। ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ 402 ਹੈਕਟੇਅਰਸ, ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਹੈ। ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ 'ਚ ਪਤਾ ਲੱਗਿਆ ਤੇ ਇਹ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ, ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ।
ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਿਹੜਾ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਵਗੈਰਾ ਹੈਗੇ ਹੈ, ਸਾਨੂੰ ਇਹ ਮਿਸਗਾਈਡ ਕਰਦਾ ਰਿਹਾ ਅਕਿਊਜ਼ਡ, ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ, ਫਿਰ ਉਸ ਤੋਂ ਬਾਅਦ ਇਹ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ। ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਖਪੁਰ ਵੀ ਹੈਗੇ ਨੇ, ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ। ਸੋ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਇੱਕ ਸੈਨਿਕ ਫਾਰਮ ਹਾਊਸ, ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ। ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ, ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀਗਾ, ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਜ਼ ਕੀਤਾ ਜਦੋਂ ਇਹ ਪਾਵਰ ਵਿੱਚ ਆਏ। ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ, ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ 'ਚ ਹੁੰਦੀ ਹੈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ। ਜਦੋਂ ਇਹ ਦੁਬਾਰਾ ਪਾਵਰ 'ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ। ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਿਹੜੀ ਪ੍ਰਾਪਰਟੀ ਖਰੀਦ ਰਹੇ ਨੇ, ਕਿਹੜੀ ਨਹੀਂ ਖਰੀਦ ਰਹੇ। ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡਸ ਦਿਖਾਏ ਕਿ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਗੁਰਮੇਹਰ ਸਿੰਘ ਹੋਰਾਂ, ਉਹਨਾਂ ਦੇ ਬ੍ਰਦਰ, ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋਅ ਕੀਤੇ ਨੇ, ਉਹ ਸਾਰੇ ਸੈਨਿਕ ਫਾਰਮਸ ਦੇ ਸ਼ੋਅ ਕੀਤੇ ਨੇ। ਸੋ ਇਹ ਸਾਰਾ ਰਿਕਾਰਡ ਜਦੋਂ ਕੋਰਟ ਨੇ ਘੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਹ ਰਿਮਾਂਡ ਦੀ ਐਕਸਟਰਨਲ ਰਿਕੁਆਇਰਮੈਂਟ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵਨਿਊ ਕਰਕੇ ਇੱਕ ਇਹਨਾਂ ਨੇ ਸੁਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ। ਉਹ ਸੁਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਵ ਕੌਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ, ਉਹਦੇ ਲਈ ਕਰੋੜਾਂ ਰੁਪਏ ਦਿੱਤੇ ਗਏ ਨੇ।
4 ਦਿਨ ਦਾ ਰਿਮਾਂਡ ਲਿਆ ਗਿਆ ਹੈ, ਕਿਸ ਤਰ੍ਹਾਂ ਦੇ ਫੈਕਟਸ ਰੱਖੇ ਗਏ?
ਦੇਖੋ ਜੀ, ਤੁਸੀਂ ਸਾਰਿਆਂ ਨੇ ਪਹਿਲਾਂ ਹਾਲਾਤ ਦੇਖ ਲਏ ਕਿ ਕੀ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਮਰਜੈਂਸੀ ਐਲਾਨ ਦਿੱਤੀ ਹੈ, ਕੀ ਸੰਵਿਧਾਨ ਦੀਆਂ
ਹਾਂਜੀ, ਕੰਟੀਨਿਊ ਕਰੋ।
ਜਿਹੜੀਆਂ ਸਾਰੀਆਂ ਧਾਰਾਵਾਂ ਨੇ ਉਹ ਪੰਜਾਬ ਦੇ ਵਿੱਚ ਸਸਪੈਂਡ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਉਹ ਪਾਰਟੀ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੈ, ਉਹਨਾਂ ਨੇ ਸਵੇਰੇ ਜਿਹੜੀਆਂ ਸਾਡੀਆਂ ਕਨਸਟੀਟਿਊਸ਼ਨਲ ਕਦਰਾਂ ਕੀਮਤਾਂ ਨੇ ਉਹਨਾਂ ਦਾ ਘਾਣ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਘਰੇ ਡਿਟੇਨ ਕੀਤਾ ਗਿਆ। ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਸਰਕਾਰ ਡਰ ਗਈ ਹੈ, ਕਿਉਂਕਿ ਇਹ ਜਿਹੜਾ ਕੇਸ ਹੈ ਇਹਦੇ 'ਚ ਸਰਕਾਰ ਨੂੰ ਅੱਜ ਤੱਕ ਕੱਖ ਨਹੀਂ ਲੱਭਿਆ, ਕੱਖ ਜਿਹਨੂੰ ਆਪਾਂ ਕਹਿੰਦੇ ਆ।
ਅੱਜ ਵੀ ਕੋਰਟ ਦੇ ਵਿੱਚ ਜਦੋਂ ਸਰਕਾਰ ਆਉਂਦੀ ਹੈ ਤਾਂ ਉਹੀ ਰਟੀਆਂ ਰਟਾਈਆਂ ਦਲੀਲਾਂ, ਉਹੀ ਸਰਾਇਆ ਇੰਡਸਟਰੀ, ਉਹੀ ਸਾਈਪਰਸ ਵਾਲੀ ਕੰਪਨੀ, ਇਹ ਤੋਂ ਅੱਗੇ ਹਲੇ ਤੱਕ ਸਰਕਾਰ ਨਹੀਂ ਵਧੀ। ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ, Bikram Majithia ਸਾਹਿਬ ਵੱਲੋਂ, ਦਮਨਵੀਰ ਸੋਬਤੀ ਸਾਹਿਬ, ਐਡਵੋਕੇਟ ਅਰਸ਼ਦੀਪ ਚੀਮਾ, ਧਨੋਆ ਸਾਹਿਬ, ਮੈਂ, ਸਾਡੇ ਨਾਲ ਬਰਾੜ ਸਾਹਿਬ, ਦੁਬਾਰਾ ਕੋਰਟ ਨੂੰ ਇਹ ਗੱਲ ਦੱਸੀ ਕਿ ਇਹ ਜਿਹੜੀਆਂ ਗੱਲਾਂ ਅੱਜ ਕਰਦੇ ਨੇ, ਇਹ ਗੱਲਾਂ ਸਾਰੀਆਂ ਉਹੀ ਨੇ ਜਿਹੜੀਆਂ ਕਿ ਮਾਨਯੋਗ ਸੁਪਰੀਮ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਤੇ ਰੱਖੀਆਂ ਨੇ। ਕੋਈ ਨਵਾਂ ਤੱਥ ਪੰਜਾਬ ਦੀ ਵਿਜੀਲੈਂਸ ਕੋਲੇ ਨਹੀਂ। ਉਹੀ ਗੱਲਾਂ ਤੇ ਦੁਬਾਰਾ ਦੁਬਾਰਾ ਇਹ ਕੋਰਟ ਨੂੰ ਆ ਕੇ ਕਹਿੰਦੇ ਨੇ ਕਿ ਜੀ ਸਾਨੂੰ ਰਿਮਾਂਡ 'ਚ ਵਾਧਾ ਕਰ ਦਿਓ। ਅਸੀਂ ਹਿਮਾਚਲ ਜਾਏ, ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹ ਮਜੀਠੇ ਜਾਏ, ਮਜੀਠੇ ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹ ਚੰਡੀਗੜ੍ਹ ਦੇ ਘਰੇ ਜਾਏ, ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ। ਹੁਣ ਅੱਜ ਇੱਕ ਨਵੀਂ ਘਾੜਤ ਕੱਢ ਕੇ ਆ ਗਏ, ਕਹਿੰਦੇ ਜੀ ਹੁਣ ਅਸੀਂ ਕਿੱਥੇ ਜਾਣਾ ਹੈ? ਹੁਣ ਅਸੀਂ ਕਹਿੰਦੇ ਜੀ ਗੋਰਖਪੁਰ ਜਾਣਾ। ਸਰਾਏ ਇੰਡਸਟਰੀ ਗੋਰਖਪੁਰ ਹੈ। ਦੱਸੋ, ਉਹ ਸਰਾਏ ਇੰਡਸਟਰੀ ਜਿਹੜਾ ਇਹਨਾਂ ਕਿ ਸੁਪਰੀਮ ਕੋਰਟ ਦਾ ਆਪਦਾ ਐਫੀਡੇਵਿਟ ਹੈ ਕਿ Bikram Majithia ਪੋਲਿਟਿਕਸ 'ਚ ਆਉਣ ਤੋਂ ਪਹਿਲਾਂ ਉਹ ਸਰਾਇਆ ਇੰਡਸਟਰੀ ਤੋਂ ਅਸਤੀਫਾ ਦੇ ਗਏ ਸੀ। ਉਹ ਸਰਾਇਆ ਇੰਡਸਟਰੀ ਦੇ ਵਿੱਚ ਨਾ ਡਾਇਰੈਕਟਰ ਨੇ, ਉਹ ਕਿਸੇ ਡਿਸੀਜਨ ਮੇਕਿੰਗ ਪੋਸਟ ਤੇ ਨਹੀਂ, ਸਿਰਫ ਤੇ ਸਿਰਫ 11% ਦੇ ਸ਼ੇਅਰ ਹੋਲਡਰ ਨੇ, ਉਹ ਵੀ ਜਿਹੜੇ ਮਜੀਠੀਆ ਸਾਹਿਬ ਦੇ ਦਾਦਾ ਜੀ ਤੋਂ ਉਹਨਾਂ ਨੂੰ ਆਏ। ਸੋ ਅੱਜ ਇੱਕ ਗੱਲ ਹੋਰ ਅਸੀਂ ਕੋਰਟ ਨੂੰ ਬੜੀ ਸਪਸ਼ਟ ਦੱਸੀ ਹੈ ਕਿ 16 ਸਾਲ ਤੋਂ ਉੱਪਰ ਹੋ ਗਿਆ, ਮਜੀਠੀਆ ਸਾਹਿਬ ਤਾਂ ਕਦੇ ਗੋਰਖਪੁਰ ਹੀ ਨਹੀਂ ਗਏ। ਪਰ ਜਿੱਦਾਂ ਮੈਂ ਕਿਹਾ ਕਿ ਸਰਕਾਰ ਦੇ ਕੋਲੇ ਇਸ ਕੇਸ ਦੇ ਵਿੱਚ ਹੁਣ ਕੱਖ ਨਹੀਂ ਬਚਿਆ। ਇਹ ਉਹੀ ਗੱਲ ਹੋ ਗਈ ਜਿਹੜੀ ਅਸੀਂ ਹਮੇਸ਼ਾ ਤੋਂ ਕਹਿੰਦੇ ਹਾਂ ਕਿ ਡਰੱਗ ਦੇ ਕੇਸ 'ਚ ਇਹਨਾਂ ਨੂੰ ਡਰੱਗ ਨਹੀਂ ਲੱਭਿਆ, ਡਿਸਪ੍ਰਪੋਰਸ਼ਨੇਟ ਐਸੈਟਸ ਦੇ ਕੇਸ 'ਚ ਐਸੈਟ ਨਹੀਂ ਲੱਭ ਰਹੇ, ਤੇ ਹੁਣ ਕਰਨਾ ਕੀ ਚਾਹ ਰਹੇ ਨੇ ਤੁਸੀਂ ਸਾਰੇ ਦੇਖ ਰਹੇ ਹੋ।
ਪਰ ਕਲੇਰ ਸਾਹਿਬ, ਇੱਕ ਦੱਸੋ ਵੀ ਉਹਨਾਂ ਨੇ ਹੁਣੇ ਦਾਅਵਾ ਕੀਤਾ ਹੈਗਾ ਵੀ ਸਰਕਾਰ ਏਜੰਸੀ ਨੂੰ ਮਸ਼ੋਬਰਾ ਦੇ ਵਿੱਚ ਇੱਕ ਲੈਂਡ ਦਾ ਚੰਕ ਮਿਲਿਆ ਹੈਗਾ ਜਿਹੜਾ ਬਹੁਤ ਜ਼ਿਆਦਾ, ਤੇ ਉਹ ਐਫੀਡੈਵਿਟ ਦੇ ਵਿੱਚ ਨਹੀਂ ਦਿਖਾਇਆ ਹੋਇਆ।
ਦੇਖੋ, ਬਿਲਕੁਲ ਗਲਤ ਗੱਲ ਹੈ। ਜਿਹੜੀ ਪ੍ਰਾਪਰਟੀਆਂ, ਜਿੱਦਾਂ ਮੈਂ ਕਿਹਾ ਕਿ ਜੋ ਕੁਛ ਇਹ ਗੱਲਾਂ ਕਰਦੇ ਨੇ, ਸਭ ਕੁਝ ਡਿਕਲੇਅਰਡ ਇਨਕਮ ਹੈ। ਇਹ ਜਿਹੜਾ ਇਲੈਕਸ਼ਨ ਐਫੀਡੇਵਿਟ ਹੈ, ਉਹਦੇ 'ਚ ਬਕਾਇਦਾ ਇਹ ਸਾਰੀਆਂ ਡਿਟੇਲ ਦਿੱਤੀਆਂ ਹੋਈਆਂ ਨੇ। ਔਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਸਰਕਾਰ ਐਡੀ ਸੱਚੀ ਹੋਵੇ, ਜਿਸ ਤਰੀਕੇ ਦਾ ਮਾਹੌਲ ਕੋਰਟਾਂ ਦੇ ਵਿੱਚ ਬਣਾਇਆ ਜਾ ਰਿਹਾ ਹੈ, ਜਿਸ ਤਰੀਕੇ ਦਾ ਮਾਹੌਲ ਮੀਡੀਆ ਦੇ ਉੱਤੇ ਬਣਾਇਆ ਜਾ ਰਿਹਾ ਹੈ, ਜਿਸ ਤਰੀਕੇ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬਣਾਇਆ ਜਾ ਰਿਹਾ ਹੈ, ਮੁੱਖ ਮੰਤਰੀ ਭਗਵੰਤ ਮਾਨ ਲੁਕਾਉਣਾ ਕੀ ਚਾਹੁੰਦੇ ਨੇ? ਤੁਹਾਨੂੰ ਪਤਾ ਵੀ Bikram Majithia ਸਾਹਿਬ ਨੂੰ ਕੋਰਟ 'ਚ ਪੇਸ਼ ਕਿੱਦਾਂ ਕਰਦੇ ਨੇ? ਐਦਾਂ ਪੇਸ਼ ਕਰਦੇ ਨੇ, ਉਹ ਲੰਬੇ ਲੰਬੇ ਨਹੀਂ ਹੁੰਦੇ ਜਿਹੜੇ ਐਂਟੀ ਰਾਇਟਿੰਗ ਫੋਰਸ ਵਾਲਿਆਂ ਕੋਲੇ ਹੁੰਦੇ ਨੇ, ਉਹ ਲਾ ਕੇ ਐ ਲੁਕੋ ਲੁਕੋ ਕੇ। ਕੀ ਡਰਦੇ ਹੋ ਮੁੱਖ ਮੰਤਰੀ ਸਾਹਿਬ? ਸਾਰੀ ਪੁਲਿਸ ਦਾ ਕੋਈ ਜ਼ੋਰ ਇਨਵੈਸਟੀਗੇਸ਼ਨ ਤੇ ਨਹੀਂ, ਵਿਜੀਲੈਂਸ ਦਾ ਕੋਈ ਜ਼ੋਰ ਸਬੂਤ ਲੱਭਣ ਤੇ ਨਹੀਂ, ਜ਼ੋਰ ਸਾਰਾ ਇਹ ਹੈ ਵੀ ਜਿਹੜੀ ਆਹ ਵਾਲੀ ਫੋਟੋ ਹੈ, ਇਹ ਫੋਟੋ ਨਹੀਂ ਬਾਹਰ ਆਉਣੀ ਚਾਹੀਦੀ, ਵਾ ਇੰਨਾ ਕੁ ਜ਼ੋਰ ਹੈ। ਔਰ ਅੱਜ ਸਵੇਰ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਦੂਜੀ ਲੀਡਰਸ਼ਿਪ ਹੋਵੇ, ਸਾਰਿਆਂ ਨੂੰ ਫੜ ਫੜ ਕੇ ਸਲਾਖਾਂ ਨੀਚੇ ਸਲਾਖਾਂ ਦੇ ਪਿੱਛੇ ਭਗਵੰਤ ਮਾਨ ਸਾਹਿਬ ਬੰਦ ਕਰਨਾ ਚਾਹੁੰਦੇ ਨੇ। ਸੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਕਿ ਇਹ ਟੋਟਲੀ ਇਹ ਪੰਜਾਬ ਪੁਲਿਸ ਦਾ ਮਿਸਯੂਜ਼ ਹੈ, ਇਹ ਸਰਕਾਰ ਦੇ ਡੰਡਾ ਤੰਤਰ ਦਾ ਮਿਸਯੂਜ਼ ਹੈ। ਮੀਡੀਆ ਨੂੰ ਇਸ ਕੇਸ ਤੋਂ ਦੂਰ ਰੱਖਿਆ ਜਾ ਰਿਹਾ ਹੈ। ਮੀਡੀਆ ਨਾਲ ਜਿੱਥੇ ਇੰਨੀ ਲੰਬੀ ਚੌੜੀ ਬਦਤਮੀਜ਼ੀ ਇਹ ਸਰਕਾਰ ਕਰ ਰਹੀ ਹੈ, ਉੱਥੇ ਵਕੀਲ ਭਾਈਚਾਰੇ ਨਾਲ, ਇਹ ਕੋਰਟ ਆਫ ਲਾਅ ਹੈ, ਇਹ ਅਦਾਲਤ ਹੈ, ਉਰੇ ਕਿਉਂ ਨਹੀਂ ਤੁਸੀਂ ਵਕੀਲਾਂ ਨੂੰ ਵੜਨ ਦਿੰਦੇ? ਪੁਲਿਸ ਕੌਣ ਹੈ ਅਦਾਲਤ 'ਚ ਵਕੀਲਾਂ ਨੂੰ ਰੋਕਣ ਵਾਲੀ?